ਕ੍ਰੈ ਸੰਗ ਬਸਨਾ ਆਠ ਪਹਿਰ ਸਿਮਰੋ ਤਿਸ ਰਸਨਾ। ਜੈ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਤੇ ਆਪਣ ਜੋਗ। ਜੈ ਪ੍ਰਸਾਦ ਪਾਜ ਪਟੰਬਰ ਹਟਾਵੈ, ਤਿਸੈ ਤਿਆਗ ਸਦਾ ਨਿਭਾਵੈ। ਜੈ ਪ੍ਰਸਾਦ ਸੁਖ ਸੇਜ ਸੋਈ, ਜੈ ਮਨਾਸ਼ ਕਾ ਸੰਗ। ਜੈ ਪ੍ਰਸਾਦ ਮਾਨੈ ਮੁਕਤਾ ਕੋ ਜਸ ਸਰਬ ਖਾਨ। ਜੈ ਪ੍ਰਸਾਦ ਰਹਿਤਾ ਧਰਮ ਮਨ ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਪ੍ਰਭ ਦੀ ਜਪਤ ਦਰਗਹਿ ਮਨ ਪਾਵੈ, ਨਾਨਕ ਪਾਸੇ ਤੀ ਕਰ ਜਾਵੈ। ਜੈ ਪ੍ਰਸਾਦ ਆਰੋ ਕੰਚਨ ਦੇਹੀ, ਲਿਵ ਲਾਵਤ ਸਰਾਮ ਸਨੇਹੀ। ਜੈ ਪ੍ਰਸਾਦ ਓਲਾ ਰਹਿਤ ਨਾਹੀ ਬੈਰ, ਸਾਧ ਸੰਗ ਬੀਗਾ ਪੈਰ। ਸਾਧ ਕਾ ਸੰਗ ਨਾਹੀ ਭਵੰਦਾ, ਸਾਧ ਸੰਗ ਪਰਮਾਨੰਦਾ। ਸਾਧ ਕਾ ਸੰਗ ਨਾਹੀ ਹਤਾਸ, ਸਾਧ ਕਾ ਸੰਗ ਚਲੈ ਸਭ ਆਪ। ਆਪੇ ਜਾਣੈ ਸਾਧ ਪੈਦਾਏ, ਨਾਨਕ ਸਾਧ ਪ੍ਰਭੂ ਬਣੇ ਆਏ। ਸਾਧ ਕਾ ਸੰਗ ਨ ਕਬਹੂ ਘਾਲੈ, ਸਾਧ ਕਾ ਸੰਗ ਸਦਾ ਸੁਖ ਪਾਵੈ। ਸਾਧ ਸੰਗ ਦਸ ਅਖੂਟ ਲਹੈ, ਸਾਧ ਕੇ ਸੰਗ ਅਜਸਾਇ। ਸਾਧ ਕੇ ਸੰਗ ਬਸੈ ਥਾਨ ਊਚੇ, ਸਾਧ ਕੇ ਸੰਗ ਮਹਿਲ ਪਹੁੰਚੇ। ਸਾਧ ਕੇ ਸੰਗ ਦ੍ਰਿੜੈ ਸਭ ਧਰਮ, ਸਾਧ ਕੇ ਸੰਗ ਕੇਵਲ ਪਾਰ ਬ੍ਰਹਮ। ਸਾਧ ਕੇ ਸੰਗ ਪਾਇ ਨਾਮ ਦਾਨ, ਨਾਨਕ ਸਾਧੂ ਕੇ ਕੁਰਬਾਨ। ਸਾਧ ਕੇ ਸੰਗ ਸਭ ਕੁਲ ਉਧਾਰੇ, ਸਾਧ ਸੰਗ ਸਾਧ ਕੀ ਕੁਟੰਬ ਨਿਤਾਰੈ। ਸਾਧ ਕੇ ਸੰਗ ਸੁਖਨ ਪਾਵ ਤੇ ਧਨ ਤੇ ਸਭ ਕੋ ਵਰਸਾਵੈ।
ਸਾਧ ਸੰਗ ਧਰਮ ਰਾਇ ਕਰ ਸੇਵਾ, ਸਾਧ ਕੈ ਸੰਗ ਸੋਭਾ ਸੁ ਦੇਵਾ। ਸਾਧ ਕੈ ਸੰਗ ਪਾਪ ਪਲਾਇਨ, ਸਾਧ ਸੰਗ ਰਤਨ ਗਾਇਨ, ਸਾਧ ਕੈ ਸੰਗ ਪਰਮ ਥਾਨ ਗਾਵਣ। ਸਾ ਨਾਨਕ ਸਾਧ ਕੈ ਸੰਗ।
ਅੰਦਰ ਹੋਣੀ ਕੋਈ ਵੀ ਨਹੀਂ ਆਇਆ ਅੱਜ।
ਕਾਰਜ ਪ੍ਰਸਾਦ ਆਪ ਆਪਣੇ ਮਨਾ। ਤਿਨ ਤੇਰੇ ਮਨ ਬਣ ਨਾਮ ਜਿਸ ਬੈਠ ਸਤ ਸੇ ਪੈਸ ਚੱਲਿਆ ਹੋਏ ਕਰੇ ਤੇ ਨਾਮ ਨਾਮ ਕਰੇ ਕਰੇ ਪ੍ਰਸਾਦ ਕਰੇ ਨਮੋ ਨਾਨ ਮਨ ਆਪ ਕਰੇ ਸਚ ਕਰ ਦੇ ਪ੍ਰਸਾਦ ਆਚਾਰ ਵਿਵਹਾਰ ਪ੍ਰਸਾਦ ਸਾਚਾਰੀ ਦੇ ਪ੍ਰਸਾਦ ਸੁੰਦਰ ਰੂਪ ਸੁ ਸੁੰਦਰ ਰੂਪ ਦੇ ਪ੍ਰਸਾਦ ਕੀ ਜਾਤ ਸੁ ਸਦਾ ਰਾਜ ਪ੍ਰਸਾਦ ਰੂਪ ਜੈ ਗੁਰ ਪ੍ਰਸਾਦ ਨਾਨਕ ਜਸ ਕਰੇ ਪ੍ਰਸਾਦ ਸੁ ਪ੍ਰਸਾਦ ਦੇ ਪ੍ਰਸਾਦ ਵੇਖੇ ਵਿਸਮਾਦ ਜੈ ਪ੍ਰਸਾਦ ਭਜਨ ਪ੍ਰਸਾਦ ਦੇ ਪ੍ਰਸਾਦ ਸਹਿਜ ਵਰਤਨ ਦੇ ਪ੍ਰਸਾਦ ਹਰ ਮਿਲੇ ਦੇ ਪ੍ਰਸਾਦ ਪ੍ਰਭੂ ਦੇ ਪ੍ਰਸਾਦ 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 ਸਹਿਜ ਸਮਾਵੈ।
ਆਓ ਜੀ ਮਹਾਰਾਜ, ਹੋਰ ਸੁਣਾਓ? ਵਾਹ।
ਭਾਈ ਕਈ ਸ਼ਾਮ
ਵਾਹਿਗੁਰੂ।
ਅੰਤ ਨਾ ਦੇਖਣ ਸੁਣਨ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਅੰਤ ਕਾਰਨ ਕੇਤੇ ਮਿਲ ਨਾਹੇ ਪਾਰ ਕੀਤਿਆਂ ਰੜ ਨਹੀਂ ਵਿਚਾਰ। ਕੀਤੇ ਹੁਰ ਖਾਈ ਖਾਏ, ਕੀਤਿਆਂ ਲੋਕ ਭੂਤ ਮਾਰੇ, ਤੇ ਦਾਤ ਵੀ ਦਾਤਾਰ। ਕਰਨੀ ਕਰਨੀ ਹੋਏ ਵਿਚਾਰ, ਸੱਚਾ ਸੱਚਾ ਦਰਬਾਰ। ਸਾਈ ਉੱਚੈ ਪਾਏ ਨਾਨਕ। ਆਵੇ ਮੁੱਲਾ ਜਾਏ, ਮੁੱਲ ਪਾਏ ਮੁੱਲਾ ਸਮਾਏ। ਮੁੱਲ ਬਖਸ਼ੀਸ਼ ਮੁੱਲ ਨਿਸ਼ਾਨ, ਮੁੱਲ ਕਰਮ ਮੁੱਲ ਫਰਮਾਨ।
ਇਹ ਕੀ ਆ?
ਕੱਪੜ ਹੋਏ ਸਾਬਣ ਲਈਏ ਉਹ ਧੋਏ। ਬਾਬੀਆਂ ਕਰਨਾ ਹੈ ਕਰ ਕਰ ਕਰਨਾ ਨਿਕਲੇ ਜਾਵੇ।
ਤੇਰੀ
ਪਿਆ ਦਾਤਾ ਦੇਖੋ ਬਾਬਾ ਦੁਰਗਾ ਮਾਨ। ਤੇਰੇ ਬਣਾਈ ਕੋਈ ਬਿਲਕੁਲ ਕੀਤੇ ਭਗਤ ਨਾ ਹੋਏ। ਸੁਣੇ ਲਾਵ ਕਵਣ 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 ਮਾਰ। ਪਾਈ ਪੰਡਤੀ ਜੇ ਹੋਵੇ ਨਹੀਂ ਪੁਰਾਣ। ਮਾਤਾ ਜੋਗੀ ਜਾਣੇ ਰੁੱਤ ਮਾਉ ਨ ਕੋਈ।
ਬਾਬਾ ਦੀਪ ਸਿੰਘ ਜੀ ਜਿੱਥੇ ਆਗਮਨ ਹੋਇਆ, ਇਸ ਸਥਾਨ ਦੀਆਂ ਜਿਹੜੀਆਂ ਨੇ ਜਨਮ ਦਿਹਾੜੇ ਨੂੰ ਲੈ ਕੇ ਆਉਣ ਵਾਲੀਆਂ ਸੰਗਤਾਂ ਦੀ ਆਮਦ ਨੂੰ ਲੈ ਕੇ, ਉਸ ਪ੍ਰਬੰਧ ਨੂੰ ਲੈ ਕੇ ਜੋ ਤਿਆਰੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧਾਂ ਦਾ ਸਾਰਾ ਵੇਖਦੇ ਹੋਏ ਸੰਗਤਾਂ ਦੀ ਸਹੂਲਤ ਵਾਸਤੇ ਜੋ ਸਰਾਵਾਂ ਸੰਗਤਾਂ ਨੂੰ ਠਹਿਰਾਉਣ ਦੇ ਲਈ, ਪਾਰਕਿੰਗ ਗੱਡੀਆਂ ਦੇ ਲਈ, ਮੋਟਰਸਾਈਕਲ ਸਕੂਟਰ ਵਾਸਤੇ ਇਹ ਜਿਹੜੇ ਪ੍ਰਬੰਧ ਨੇ ਉਹਨਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਇਹਦੇ ਨਾਲ ਨਾਲ ਹੀ ਗੁਰਮਤਿ ਪ੍ਰਚਾਰ ਦੀਆਂ ਜਿਹੜੀਆਂ ਨੇ, ਜਿਵੇਂ ਕਿ ਕੀਰਤਨ ਦਰਬਾਰ, ਢਾਡੀ ਦਰਬਾਰ, ਕਵੀ ਦਰਬਾਰ, ਕਵੀਸ਼ਰ ਦਰਬਾਰ ਅਤੇ ਨਾਲ ਦੇ ਨਾਲ ਚੁਪਹਿਰਾ ਜਪ ਤਪ ਸਮਾਗਮ ਜੋ ਹਰ ਐਤਵਾਰ ਦੀ ਤਰ੍ਹਾਂ ਉਹ ਛੱਬੀ ਜਨਵਰੀ ਨੂੰ ਹੋਏਗਾ।
ਦਰਬਾਰ ਦੇ ਵਿੱਚ ਅਤੇ ਨਾਲ ਦੀ ਨਾਲ ਸਾਰੇ ਜਿਹੜੇ ਲੰਗਰਾਂ ਦੇ ਵੱਡੇ ਪ੍ਰਬੰਧ ਅਤੇ ਹੋਰ ਜਿੱਥੇ ਜਿੱਥੇ ਪਾਣੀ ਦਾ ਜਿਹੜਾ ਲੋੜੀਂਦਾ ਪ੍ਰਬੰਧ ਹੈ, ਉਹ ਟੈਂਕੀ ਦੇ ਵਿੱਚ ਡਬਲ ਕਨੈਕਸ਼ਨ ਦੇ ਕੇ ਜਾਂ ਹੋਰ ਕਈ ਕਾਰਜ ਨੇ ਐਸੇ ਜਿਹੜੇ ਸੰਗਤਾਂ ਦੇ ਸਹੂਲਤ ਵਾਸਤੇ ਬਾਹਰ ਵੀ ਜਿਹੜੀ ਦਸ ਕਿੱਲੇ ਜਗ੍ਹਾ ਲਈ, ਉੱਥੇ ਵੀ ਕਾਰਾਂ ਗੱਡੀਆਂ ਦੇ ਪ੍ਰਬੰਧ ਦੇ ਲਈ ਸਾਰਾ ਜਿਹੜਾ ਹੈ ਉਹਨੂੰ ਗਰਾਊਂਡ ਲੈਵਲ 'ਤੇ ਜਿਹੜਾ ਹਰ ਕੰਮ ਨੂੰ ਕੀਤਾ ਜਾ ਰਿਹਾ ਹੈ ਕਿ ਤਾਂ ਕਿ ਜੋ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਹਾਜ਼ਰੀ ਭਰਨੀ ਹੈ, ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਵੇ। ਜਿਹੜੇ ਪ੍ਰੋਗਰਾਮ ਲਿਖੇ ਜਾਣਗੇ ਮਤਲਬ ਗੁਰਮਤਿ ਸਮਾਗਮਾਂ ਦੇ, ਉਹ ਇਸ਼ਤਿਹਾਰਾਂ ਰਾਹੀਂ ਸੰਗਤਾਂ ਤਾਈਂ ਮੀਡੀਆ ਰਾਹੀਂ ਪਹੁੰਚ ਜਾਣੇ ਹੈ। ਉਹ ਆਪ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਤਨ ਮਨ ਧਨ ਦੇ ਨਾਲ ਜਿਹੜੀਆਂ ਆਪਣੀਆਂ ਹਾਜ਼ਰੀਆਂ ਲਾ ਕੇ, ਕਿਉਂਕਿ ਕਾਰ ਸੇਵਾਵਾਂ ਜਿਹੜੀਆਂ ਨੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਜਿਹਦੇ ਵਿੱਚ ਦਰਬਾਰ ਦੇ ਮੈਟ ਨਵੇਂ ਵਿਛਾਏ ਗਏ ਨੇ, ਹੋਰ ਉੱਥੋਂ ਦੇ ਜਿਹੜੇ ਕਾਰਜ ਦੀਵਾਨ ਹਾਲ ਦੇ ਵਿੱਚ ਵਿਛਾਈਆਂ ਦੇ ਕੰਮ, ਸੰਗਤਾਂ ਦੇ ਵਾਸਤੇ ਜਿਹੜਾ ਹੈ ਸਰਾਵਾਂ ਦੇ ਵਿੱਚ ਰਜਾਈਆਂ, ਗੱਦੇ ਪ੍ਰਬੰਧ, ਕਿਉਂਕਿ ਸੰਗਤ ਜਿਹੜੀ ਹੈ ਆਏ ਸਾਲ ਜਿਹੜੀ ਹੈ ਬਾਬਾ ਜੀ ਦੇ ਸਥਾਨ 'ਤੇ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਸ ਕਰਕੇ ਸੇਵਾਵਾਂ ਦੇ ਵਿੱਚ ਜਿੱਥੇ ਜਿੱਥੇ ਆਪ ਜੀ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ, ਆਪ ਹੀ ਆਪਣੀਆਂ ਹਾਜ਼ਰੀਆਂ ਲਾ ਕੇ ਸੰਗਤਾਂ ਜੋ ਹੈ ਸਤਿਗੁਰ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਕਲਗੀਧਰ ਦੇ ਲਾਡਲੇ ਦੇ ਦਰ ਦੀਆਂ ਹਾਜ਼ਰੀਆਂ ਲਾ ਕੇ ਸਭ ਸੰਗਤਾਂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਤੇ ਇਹ ਵੀਰ ਜੋ ਆਪਣਾ ਚੈਨਲ ਭਾਈ ਪਲਵਿੰਦਰ ਸਿੰਘ ਜੀ, ਜੋ ਇੱਥੇ ਗੱਤਕਾ ਟੀਮ, ਗੱਤਕਾ ਬੱਚਿਆਂ ਨੂੰ ਸਿਖਾਉਣ ਦੀ ਜਿਹੜੀ ਹੈ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ, ਜੋ ਸ਼ਹੀਦ ਬਾਬਾ ਦੀਪ ਸਿੰਘ ਜੀ ਗੱਤਕਾ ਇੱਥੋਂ ਦਾ ਜਿਹੜਾ ਪ੍ਰਬੰਧ ਉਹ ਚਲਾ ਰਹੇ ਨੇ। ਪੂਰੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਸਾਰੀ ਡਿਊਟੀਆਂ ਬੜੇ ਥਾਂ ਪਰ ਥਾਂ ਜਾ ਕੇ ਨਿਭਾ ਰਹੇ ਆ। ਸਤਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਛੱਬੀ ਜਨਵਰੀ ਨੂੰ ਮੇਲੇ ਨੂੰ ਲੈ ਕੇ ਕੀ ਕੀ ਤਿਆਰੀਆਂ ਚੱਲ ਰਹੀਆਂ ਜੀ?
ਜੀ, ਹਰ ਸਾਲ ਦੀ ਤਰ੍ਹਾਂ ਸਾਡਾ ਪੂਰਾ ਜ਼ੋਰ ਹੈ ਵੀ ਅਸੀਂ ਬਹੁਤ ਵੱਡੇ ਪੱਧਰ 'ਤੇ ਕਰੀਏ, ਜਿਵੇਂ ਅਸੀਂ ਪਹਿਲਾਂ ਵੀ ਕਰਦੇ ਹਾਂ। ਅਤੇ ਇਹ ਤਕਰੀਬਨ ਚਾਰ ਦਿਨ ਦਾ ਪ੍ਰੋਗਰਾਮ ਹੋਏਗਾ। ਜਿਵੇਂ ਪਹਿਲੇ ਵੈਸੇ ਤਾਂ ਆਪਣਾ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਐਤਕੀ ਸਤਾਈ ਜਨਵਰੀ ਨੂੰ ਆ ਰਿਹਾ, ਅਤੇ ਲੇਕਿਨ ਅਸੀਂ ਪੰਜੀ ਨੂੰ ਹਮੇਸ਼ਾ ਅਸੀਂ ਜਿਹੜਾ ਇਹ ਸਮਾਗਮ ਹੈ ਅਸੀਂ ਨਗਰ ਕੀਰਤਨ ਨਾਲ ਸ਼ੁਰੂ ਕਰਦੇ ਹਾਂ, ਉਹ ਅਸੀਂ ਪੰਜੀ ਨੂੰ ਕਰਾਂਗੇ ਸਵੇਰ ਦੇ ਟਾਈਮ, ਅਤੇ ਉਹ ਅਖੰਡ ਪਾਠ ਆਰੰਭ ਕਰਨ ਤੋਂ ਬਾਅਦ ਸ਼ੁਰੂ ਹੋਏਗਾ ਸਾਡਾ ਨਗਰ ਕੀਰਤਨ, ਉਹ ਪੂਰਾ ਦਿਨ ਚੱਲਦਾ। ਅਤੇ ਪੰਜੀ ਦੀ ਸ਼ਾਮ ਨੂੰ ਅਸੀਂ ਕਵੀ ਦਰਬਾਰ ਰੱਖਿਆ, ਨਾਲ ਢਾਡੀ ਵੀ ਹੋਏਗਾ ਇੱਕ। ਅਤੇ ਛੱਬੀ ਨੂੰ ਸਵੇਰੇ ਸਮਾਗਮ ਹੈ, ਵੱਡਾ ਸਮਾਗਮ ਹੈ, ਤਕਰੀਬਨ ਸਾਢੇ ਦਸ ਵਜੇ ਸ਼ੁਰੂ ਹੋਏਗਾ, ਜਿਹਦੇ ਵਿੱਚ ਬਾਬਾ ਬੰਤਾ ਸਿੰਘ ਹੋਰੀ ਵੀ ਇੱਕ ਸਾਡੇ ਬੁਲਾਰੇ ਨੇ ਅਤੇ ਹੋਰ ਵੀ ਵੱਡੇ ਪੱਧਰ 'ਤੇ ਕਥਾ ਵੀ ਹੋਏਗੀ, ਕੀਰਤਨ ਵੀ ਹੋਏਗਾ। ਹਜ਼ੂਰੀ ਰਾਗੀ ਅੰਮ੍ਰਿਤਸਰ ਤੋਂ, ਦਰਬਾਰ ਸਾਹਿਬ ਤੋਂ ਵੀ ਅਸੀਂ ਬੁਲਾਏ ਨੇ। ਅਤੇ ਛੱਬੀ ਨੂੰ ਸ਼ਾਮ ਨੂੰ ਫਿਰ ਢਾਡੀ ਦਰਬਾਰ ਹੈ।
ਅਤੇ ਸਤਾਈ ਨੂੰ ਸਵੇਰੇ ਵੀ ਉਸੇ ਤਰ੍ਹਾਂ ਵੱਡਾ ਸਮਾਗਮ ਹੈ, ਤਕਰੀਬਨ ਸਾਢੇ ਦਸ ਵਜੇ ਸ਼ੁਰੂ ਹੋਏਗਾ। ਉਹਦੇ ਵਿੱਚ ਭਾਈ ਰਣਧੀਰ ਸਿੰਘ ਕੀਰਤਨ ਕਰਨਗੇ, ਹਜ਼ੂਰੀ ਰਾਗੀ ਅੰਮ੍ਰਿਤਸਰ, ਭਾਈ ਗੁਰਇਕਬਾਲ ਸਿੰਘ ਹੋਣੀ ਟਾਈਮ ਕੱਢਣਗੇ ਅਤੇ ਹੋਰ ਵੀ ਭਾਈ ਪਿੰਦਰਪਾਲ ਹੋਰਾਂ ਨਾਲ ਵੀ ਸਾਡਾ ਸੰਪਰਕ ਚੱਲ ਰਿਹਾ ਕਿ ਉਹਨਾਂ ਨੂੰ ਵੀ ਬੁਲਾਈਏ। ਅਤੇ ਸਤਾਈ ਸ਼ਾਮ ਨੂੰ ਅਸੀਂ ਕੀਰਤਨ ਦਰਬਾਰ ਰੱਖਿਆ, ਉਹਦੇ ਵਿੱਚ ਵੀ ਅਸੀਂ ਹਜ਼ੂਰੀ ਰਾਗੀ ਅੰਮ੍ਰਿਤਸਰ ਤੋਂ ਬੁਲਾਵਾਂਗੇ। ਹੋਰ ਸਾਡੇ ਵੀ ਇੱਥੇ ਹੈਗੇ ਨੇ, ਸਾਡੇ ਬੱਚੇ ਜਿਹੜੇ ਸਿੱਖਦੇ ਨੇ ਕੀਰਤਨ, ਉਹਨਾਂ ਨੂੰ ਵੀ ਮੌਕਾ ਦੇ ਦਿੱਤਾ ਜਾਏਗਾ। ਅਤੇ ਅਠਾਈ ਨੂੰ ਫਿਰ ਇੰਟਰਨੈਸ਼ਨਲ ਲੈਵਲ ਦੀ ਸਾਡੀ ਕਬੱਡੀ ਹੈ, ਉਹਦੇ ਵਿੱਚ ਸਾਡੀ ਕੁਸ਼ਤੀ ਵੀ ਹੋਏਗੀ। ਸਾਡੇ ਇੱਥੇ ਜਿਹੜੀ ਆਪਣੀ ਅਕੈਡਮੀ ਹੈਗੀ ਆ, ਰੈਸਲਿੰਗ ਅਕੈਡਮੀ, ਕੁਸ਼ਤੀ ਅਕੈਡਮੀ, ਉਹਦੇ ਵੀ ਵਿੱਚ ਭਾਗ ਲੈਣਗੇ। ਬਾਕੀ ਵੱਡੇ ਪੱਧਰ 'ਤੇ ਇੰਟਰਨੈਸ਼ਨਲ ਪਲੇਅਰਸ ਕਬੱਡੀ ਦੇ ਆਉਣਗੇ। ਅਤੇ ਸ਼ਾਮ ਨੂੰ ਸਾਡਾ ਪ੍ਰੋਗਰਾਮ ਹੈ ਅਠਾਈ ਨੂੰ ਕਿ ਅਸੀਂ ਦੁਪਹਿਰੇ ਘੋੜਸਵਾਰੀ ਦੇ ਕੋ ਆਪਣਾ ਨੇਜ਼ਾਬਾਜ਼ੀ ਵਗੈਰਾ ਵੀ ਕਰਵਾਈਏ। ਅਤੇ ਇਸੇ ਕਰਕੇ ਹੁਣ ਤਿਆਰੀਆਂ ਸਾਡੀਆਂ ਸ਼ੁਰੂ ਨੇ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਬਹੁਤ ਅੱਛੇ ਤਰੀਕੇ ਨਾਲ ਬਹੁਤ ਆਲਾ ਦਰਜਾ ਦੁਬਾਰਾ ਸਾਡਾ ਪ੍ਰੋਗਰਾਮ ਬਣੇਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਮੇਲੇ ਨੂੰ?
ਅਪੀਲ ਇਹ ਹੈ ਜੀ ਕਿ ਸਾਰੇ ਆਉਣ ਜੀ ਸਦਕੇ ਅਤੇ ਆਪਣਾ ਹਿੱਸਾ ਪਾਉਣ, ਆ ਕੇ ਆਪਣਾ ਆਨੰਦ ਲੈਣ ਅਤੇ ਖੁਸ਼ੀਆਂ ਵੰਡ ਆਪਸ ਵਿੱਚ ਵੀ ਵੰਡਣ ਅਤੇ ਸਾਡੇ ਨਾਲ ਸ਼ਾਮਲ ਹੋਣ ਜ਼ਰੂਰ।
ਕੀ ਕੋਈ ਲੰਗਰ ਸੰਬੰਧੀ ਵੀ ਜਿਹੜੇ ਹੈ ਸੰਗਤ ਵੱਲੋਂ ਲਾਏ ਜਾਂਦੇ, ਉਹਦੇ ਸੰਬੰਧੀ ਕਿ ਮੀਟਿੰਗਾਂ ਕਦੋਂ ਕੀਤੀਆਂ ਜਾ ਰਹੀਆਂ ਤੇ?
ਹਾਂਜੀ, ਉਹ ਮੀਟਿੰਗ ਜੀ ਅਸੀਂ ਵੀਹ ਦਸੰਬਰ ਨੂੰ ਰੱਖੀ ਹੈ ਅਤੇ ਜੀ ਆਇਆਂ ਨੂੰ, ਜਿੰਨੇ ਵੀ ਸੇਵਾ ਕਰਨੀ ਹੈ ਲੰਗਰ ਦੀ ਉਹ ਆਵੇ, ਅਸੀਂ ਮੀਟਿੰਗ ਕਰਾਂਗੇ। ਅਸੀਂ ਉਹਨਾਂ ਦਾ ਕੋਆਰਡੀਨੇਸ਼ਨ ਮੀਟਿੰਗ ਹੈ ਕਿ ਕਿੰਨੇ ਕਿੱਥੇ ਲਾਉਣਾ ਹੈ, ਕਾਹਦਾ ਲਾਉਣਾ ਹੈ। ਵੈਸੇ ਸਾਡੀ ਅਪੀਲ ਇਹ ਵੀ ਹੈਗੀ ਹੈ ਕਿ ਆਪਾਂ ਅਲੱਗ-ਅਲੱਗ ਲੰਗਰ ਲਾਉਣ ਦੇ ਬਜਾਏ ਆਪਾਂ ਇਕੱਠਾ ਮਿਲ ਕੇ ਲੰਗਰ ਲਾਈਏ, ਉਹ ਠੀਕ ਰਹੇਗਾ। ਅਤੇ ਬਾਕੀ ਸਾਨੂੰ ਬੜੀ ਖੁਸ਼ੀ ਹੋਏਗੀ ਤੁਸੀਂ ਆਓ, ਦਰਸ਼ਨ ਕਰੋ ਅਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ।